ਆਪ ਜੀ ਸਾਰੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਤੇ ਆਪ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਆਪ ਜੀ ਨੇ MP ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਸੱਦਾ ਪੱਤਰ ਭੇਜਿਆ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਫੋਨ ਕੀਤਾ ਕਿ ਭਾਈ ਜਲਾਲਾਬਾਦ ਵਿਖੇ ਤੁਸੀਂ ਮੇਰੀ ਹਾਜ਼ਰੀ ਲਵਾ ਕੇ ਆਉਣੀ ਹੈ। ਅਸੀਂ ਆਪ ਜੀ ਦੇ ਨਗਰ ਵਿੱਚ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਹਾਂ ਤੇ ਜੋ ਇਸ ਪਿੰਡ ਦੇ ਵਿੱਚ MP ਸਾਹਿਬ ਵੱਲੋਂ 2.5 ਲੱਖ ਰੁਪਏ ਦੀਆਂ ਸਟਰੀਟ ਲਾਈਟਾਂ ਜਿਹੜੀਆਂ ਹਨ, ਉਹਨਾਂ ਦਾ ਐਲਾਨ ਕੀਤਾ ਜਾਂਦਾ ਹੈ, ਉਹ ਜਲਦੀ ਤੁਹਾਡੇ ਕੋਲੇ ਪਹੁੰਚ ਜਾਣਗੀਆਂ। ਆਪ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਦੁਬਾਰਾ ਫਿਰ ਧੰਨਵਾਦ। ਸ਼ੇਰੇ ਪੰਜਾਬ ਵੈਲਫੇਅਰ ਕਲੱਬ ਪਿੰਡ ਵਾਸਤੇ ਸਟਰੀਟ ਲਾਈਟਾਂ, ਇਹ ਇਹਨਾਂ ਨੌਜਵਾਨਾਂ ਦੀਆਂ ਬਦੌਲਤ ਹੀ MP ਸਾਹਿਬ ਨੇ ਆਪ ਜੀ ਦੇ ਨਗਰ ਦੇ ਵਿੱਚ ਇਹ ਲਾਈਟਾਂ ਦਾ ਐਲਾਨ ਕਰਨ ਵਾਸਤੇ ਦਾਸ ਨੂੰ ਭੇਜਿਆ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਾ ਸੇਵਾਦਾਰ ਹੋਣ ਦੇ ਨਾਤੇ ਸਾਡੇ MP ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਜੀ ਦਾ ਅਤੇ ਉਹਨਾਂ ਵੱਲੋਂ ਭੇਜੀ ਉਹਨਾਂ ਦੀ ਟੀਮ ਸਰਦਾਰ ਨਿਰਵੈਰ ਸਿੰਘ ਜੀ ਖਾਲਸਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਨਗਰ ਵੱਲੋਂ ਜੀ ਆਇਆਂ ਆਖਦੇ ਹਾਂ ਤੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਨਗਰ ਵਾਸਤੇ 2.5 ਲੱਖ ਰੁਪਏ ਲਾਈਟਾਂ ਵਾਸਤੇ ਗ੍ਰਾਂਟ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ। ਸਾਨੂੰ ਪੂਰਾ ਮਾਣ ਆ, ਉਹ ਅੱਗੇ ਤੋਂ ਵੀ ਸਾਡੇ ਪਿੰਡ ਵਾਸਤੇ ਇਸੇ ਤਰ੍ਹਾਂ ਹੀ ਦਰਿਆਦਿਲੀ ਦਿਖਾਉਣਗੇ ਤੇ ਸਾਡੇ ਪਿੰਡ ਨੂੰ ਹੋਰ ਵੀ ਸੁਵਿਧਾਵਾਂ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰਵੀਰ ਸਿੰਘ ਸੱਤੀ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਸਾਨੂੰ ਆਸ ਹੈ ਵੀ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਵੱਡੇ ਐਲਾਨ ਹੋਣਗੇ ਇਸ ਪਿੰਡ ਦੇ ਲਈ। ਔਰ ਆਪਾਂ ਪੀਐਸ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ।